ਅੱਜ ਕਿਸਾਨ ਵੀ ਕਹਿ ਰਿਹਾ ਤੇ ਸਰਕਾਰ ਵੀ ਕਹਿ ਰਹੀ ਹੈ ਕਿ ਖੇਤੀ ਜਿਹੜੀ ਹੈ ਘਾਟੇਬੰਦੀ ਸੌਦਾ ਬਣਦੀ ਜਾ ਰਹੀ ਹੈ, ਤੇ ਉਂਝ ਵੀ ਅਸੀਂ ਆਪਣੇ ਆਲੇ ਦੁਆਲੇ ਦੇਖ ਰਹੇ ਹਾਂ ਕਿ ਹਰ ਦਿਨ ਕੋਈ ਨਾ ਕੋਈ ਕਿਸਾਨ ਖੁਦਕੁਸ਼ੀ ਕਰ ਰਿਹਾ ਹੈ। ਪਰ ਅਜਿਹੇ ਮਾੜੇ ਹਾਲਾਤਾਂ ਦੇ ਵਿੱਚ ਵੀ ਕੁਝ ਕਿਸਾਨ ਅਜਿਹੇ ਨੇ ਜਿਹੜੇ ਖੇਤੀ ਨੂੰ ਲਾਹੇਵੰਦ ਕਿੱਤਾ ਬਣਾਉਣ ਵੱਲ ਤੁਰੇ ਹੋਏ ਨੇ, ਤੇ ਉਹਨਾਂ ਕਿਸਾਨਾਂ ਵਿੱਚੋਂ ਹੀ ਇੱਕ ਕਿਸਾਨ ਆ ਹਰਵੀਰ ਸਿੰਘ। ਹਰਿਆਣਾ ਦੇ ਕੁਰੂਕਸ਼ੇਤਰ ਜ਼ਿਲ੍ਹੇ ਦੇ ਤਹਿਸੀਲ ਸ਼ਾਹਬਾਦ ਦੇ ਪਿੰਡ ਡਾਡਲੂ ਦੇ ਇਹ ਕਿਸਾਨ ਨੇ, ਜਿਹੜੇ ਕਿ ਜਿਨ੍ਹਾਂ ਨੇ ਖੇਤੀ ਨੂੰ ਇੱਕ ਵੱਖਰੇ ਤਰੀਕੇ ਨਾਲ ਕੀਤਾ ਹੈ ਤੇ ਹਟ ਕੇ ਖੇਤੀ ਕਰਕੇ ਅੱਜ ਇਹ ਸਾਲਾਨਾ ਤਕਰੀਬਨ 3 ਕਰੋੜ ਤੋਂ ਵੱਧ ਜਿਹੜਾ ਹੈ ਕਮਾਈ ਕਰ ਰਹੇ ਨੇ। ਅਸੀਂ ਇਹਨਾਂ ਦੀ ਨਰਸਰੀ ਤੇ ਮੌਜੂਦ ਹਾਂ। 2 ਕਨਾਲ ਤੋਂ ਇਹਨਾਂ ਨੇ ਜਿਹੜਾ ਖੇਤੀ ਸ਼ੁਰੂ ਕੀਤੀ, ਨਰਸਰੀ ਦਾ ਕੰਮ ਸ਼ੁਰੂ ਕੀਤਾ, ਅੱਜ 14 ਏਕੜ ਤੱਕ ਜਿਹੜਾ ਇਹ ਨਰਸਰੀ ਦਾ ਕੰਮ ਲੈ ਰਹੇ ਨੇ ਤੇ ਔਰ ਦਿਨ ਦੁੱਗਣੀ ਤੇ ਰਾਤ ਚੌਗਣੀ ਦੇ ਹਿਸਾਬ ਦੇ ਨਾਲ ਇਹ ਤਰੱਕੀਆਂ ਕਰ ਰਹੇ ਨੇ। ਤੇ ਕਿਸਾਨ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕਿਹੜੀ ਵਜ੍ਹਾ ਆ, ਕਿਹੜੇ ਕਾਰਨ ਨੇ ਜਿਸ ਸਦਕਾ ਜਿਹੜਾ ਇਹ ਮੁਨਾਫਾ ਕਮਾ ਰਹੇ ਨੇ। ਹਰਵੀਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਤੁਹਾਡੀ ਮਿਹਨਤ ਹੈ ਉਹਨੂੰ ਅਸੀਂ ਸਲਾਮ ਕਰਦੇ ਹਾਂ, ਜਿਹੜੀ ਤੁਸੀਂ ਵੱਖਰੀ ਤਰ੍ਹਾਂ ਦਾ ਖੇਤੀ ਕਰਨ ਬਾਰੇ ਸੋਚਿਆ ਜਾਂ ਅੱਜ ਜਿਹੜਾ ਕਿਸਾਨਾਂ ਲਈ ਉਦਾਹਰਨ ਵੀ ਬਣੇ ਹੋਏ ਹੋ। ਤੇ ਮੈਨੂੰ ਇਹ ਦੱਸੋ, ਤੁਸੀਂ ਆਮ ਕਿਸਾਨਾਂ ਨਾਲੋਂ ਹਟ ਕੇ ਕਿਵੇਂ ਸੋਚਿਆ ਜਾਂ ਆਮ ਕਿਸਾਨਾਂ ਨਾਲੋਂ ਹਟ ਕੇ ਕਿਵੇਂ ਖੇਤੀ ਕਰਨ ਲੱਗੇ ਔਰ ਕਿਵੇਂ ਜਿਹੜਾ ਪ੍ਰੋਫਿਟ ਕਮਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਮੈਂ 1995 ਦੇ ਵਿੱਚ ਆਪਣਾ ਖੇਤੀ ਦਾ ਸਫ਼ਰ ਸ਼ੁਰੂ ਕੀਤਾ ਜੀ। ਵੈਸੇ ਤਾਂ ਮੈਂ MA ਪਾਸ ਹਾਂ ਜੀ। ਤਾਂ ਮੈਂ ਰਵਾਇਤੀ ਖੇਤੀ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਜੀ। 4-5 ਸਾਲ ਕਰਨ ਤੋਂ ਬਾਅਦ ਮੈਨੂੰ ਇਹ ਲੱਗਾ ਕਿ ਇਹ ਖੇਤੀ ਘਾਟੇ ਦਾ ਸੌਦਾ ਹੈ, ਇਹਨੂੰ ਹੋਰ ਮੁਨਾਫੇ ਵੱਲ ਲੈ ਕੇ ਜਾਣਾ ਹੈ, ਨਵੀਂ ਨਵੀਂ ਤਕਨੀਕਾਂ ਲਿਆਉਣੀਆਂ ਨੇ। ਉਸ ਟਾਈਮ ਇੱਕ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਆਪਣਾ ਨਰਸਰੀ ਦਾ ਫੀਲਡ ਇੱਕ ਬਹੁਤ ਵੱਡਾ ਫੀਲਡ ਹੈ, ਇਹਦੇ ਵਿੱਚ ਆਪਣਾ ਕੈਰੀਅਰ ਅਜਮਾਇਆ ਜਾ ਸਕਦਾ ਹੈ ਜੀ। ਮੈਂ 2005 ਦੇ ਵਿੱਚ 2 ਕਨਾਲ ਤੋਂ ਆਪਣਾ ਨਰਸਰੀ ਦਾ ਕੰਮ ਸ਼ੁਰੂ ਕੀਤਾ ਜੀ। ਅੱਜ ਮੈਂ 14 ਏਕੜ 'ਤੇ ਆ ਗਿਆ ਜੀ। ਤਾਂ ਬਾਕੀ ਇੰਨਾ ਹੈ ਬਈ ਇਹਨੂੰ ਹੌਲੀ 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 ਕਰਕੇ ਅਸੀਂ ਵਧਾਇਆ, ਇਹ ਨਹੀਂ ਵੀ ਇੱਕਦਮ ਅਸੀਂ ਇਹਨੂੰ ਵਧਾ ਲਿਆ ਜੀ।
ਤੁਸੀਂ ਇਹ ਨਰਸਰੀ ਦੀ ਖੇਤੀ ਕਰਨ ਬਾਰੇ ਕਿਉਂ ਸੋਚਿਆ, ਜਦੋਂ ਕਿ ਹੋਰ ਵੀ ਕਈ ਤਰ੍ਹਾਂ ਦੀ ਖੇਤੀ ਆਪਾਂ ਦੇਖ ਸਕਦੇ ਹਾਂ ਮਾਰਕੀਟ ਦੇ ਵਿੱਚ?
ਨਰਸਰੀ ਵੈਜੀਟੇਬਲ ਦਾ ਹੀ ਸਕੋਪ ਨਜ਼ਰ ਆਇਆ ਜੀ ਸਾਨੂੰ। ਵੈਜੀਟੇਬਲ ਦੇ ਵਿੱਚ ਅਸੀਂ ਇਹ ਮਹਿਸੂਸ ਕੀਤਾ, ਪਹਿਲਾਂ ਮੈਂ ਖੁਦ ਦੂਸਰੀ ਨਰਸਰੀਆਂ ਤੋਂ ਜਾ ਕੇ ਸੀਡ ਲਿਆਂਦਾ ਰਿਹਾ ਜੀ, ਸੀਡਲਿੰਗ ਲਿਆਂਦਾ ਰਿਹਾ ਜੀ। ਇਹਦੇ ਵਿੱਚ ਇਹ ਸੀ ਵੀ ਬਹੁਤ ਜ਼ਿਆਦਾ ਬੇਈਮਾਨੀਆਂ ਆਉਂਦੀਆਂ ਸਨ, ਕੋਈ ਵਧੀਆ ਬੀਜ ਨਹੀਂ ਸੀ ਮਿਲਦੇ। ਮੇਰੇ ਦਿਲ 'ਚ ਇਹ ਆਈ ਕਿ ਦੂਜੇ ਕਿਸਾਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਹੈ, ਵਧੀਆ ਉਹਨਾਂ ਨੂੰ ਸੀਡ ਅਸੀਂ ਉਪਲਬਧ ਕਰਾਉਣੇ ਨੇ। ਅਸੀਂ ਆਪਣੀ ਨਰਸਰੀ ਦੇ ਵਿੱਚ ਫਿਰ ਸੀਡ ਦੇ ਉੱਤੇ ਕਦੀ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਸੀਡ ਲਾਗਤ ਆਪਣੀ ਘਟਾਈ ਹੈ, ਦੂਜੀ ਨਰਸਰੀਆਂ ਨਾਲੋਂ ਅਸੀਂ ਬਹੁਤ ਸਸਤਾ ਆਪਣਾ ਸੀਡ ਦਿੰਦੇ ਹਾਂ ਲੋਕਾਂ ਨੂੰ, ਸੀਡਲਿੰਗ ਜਿਹੜੀ ਅਸੀਂ ਪ੍ਰੋਡਿਊਸ ਕਰਦੇ ਹਾਂ ਦਿੰਦੇ ਹਾਂ ਜੀ। ਤਾਂ ਹੌਲੀ ਹੌਲੀ ਕੰਮ ਸਾਡਾ ਵੱਧਦਾ ਜਾ ਰਿਹਾ ਜੀ।
ਕਾਫੀ ਅਸੀਂ ਇਸ ਫੀਲਡ 'ਚ ਬਹੁਤ ਅੱਗੇ ਨਿਕਲ ਗਏ ਹਾਂ। ਹੁਣ ਕਈ ਅਸੀਂ ਐਸੀ ਟੈਕਨੀਕਸ ਨਵੀਆਂ ਨਵੀਆਂ ਅਪਣਾਈਆਂ, ਬਿਲਕੁਲ ਲੇਟੈਸਟ ਨੇ ਜੀ। ਹਰ ਚੀਜ਼ ਅਸੀਂ ਜਦੋਂ ਆਪਣੀ ਨਰਸਰੀ 'ਤੇ ਯੂਜ਼ ਕਰਨੇ ਆ, ਪਹਿਲਾਂ ਅਸੀਂ 2 ਸਾਲ ਆਪਣੇ ਖੇਤ 'ਚ ਤਜਰਬਾ ਕਰਨੇ ਆ, ਨਵੇਂ ਸੀਡ ਦਾ ਹੋਵੇ, ਕੋਈ ਹੋਰ ਵੀ ਕੋਈ ਅਸੀਂ ਨਵੀਂ ਆਪਣਾ ਮੀਡੀਆ ਬਣਾਇਆ ਅਸੀਂ, ਇਹਨੂੰ ਵੀ ਅਸੀਂ ਕਈ ਸਾਲ ਪਹਿਲਾਂ ਟੈਸਟ ਕੀਤਾ ਜੀ। ਇਹਨੂੰ ਫੁੱਲ ਫਲੈਂਗ ਅਸੀਂ 14 ਏਕੜ ਦੇ ਉੱਤੇ ਲੈ ਕੇ ਆਏ ਹਾਂ ਜੀ।
ਅੱਛਾ, ਮੈਨੂੰ ਇਹ ਦੱਸੋ, ਜਿਹੜੀ ਤੁਸੀਂ ਤਕਨੀਕ ਦੀ ਗੱਲ ਕਰਦੇ ਹੋ ਤੇ ਆਮ ਨਰਸਰੀਆਂ ਨਾਲੋਂ ਤੁਹਾਡੇ ਕੋਲ ਅਜਿਹੀ ਕਿਹੜੀ ਵੱਖਰੀ ਤਕਨੀਕ ਹੈ? ਜਿਵੇਂ ਤੁਸੀਂ ਗੱਲਬਾਤ 'ਚ ਵੀ ਦੱਸਿਆ, ਤੁਸੀਂ ਲਾਗਤ ਘਟਾਉਣ ਵੱਲ ਵੱਧ ਧਿਆਨ ਕੇਂਦਰਿਤ ਕੀਤਾ ਹੈ, ਤੇ ਉਹ ਕਿਹੜੀਆਂ ਚੀਜ਼ਾਂ ਨੇ ਜਿਹਦੇ ਰਾਹੀਂ ਤੁਸੀਂ ਲਾਗਤ ਘਟਾਈ ਹੈ ਜਾਂ ਆਮ ਨਰਸਰੀਆਂ ਨਾਲੋਂ ਜਿਹੜਾ ਤੁਹਾਡੇ ਨਰਸਰੀ ਦੇ ਵਿੱਚ ਵਖਰੇਵਾਂ ਦੇਖਿਆ ਜਾਂਦਾ ਹੈ?
ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਅੰਧਾ ਧੁੰਦ ਖਾਦਾਂ ਯੂਜ਼ ਹੁੰਦੀਆਂ ਸੀ, ਅਸੀਂ ਇਹਨੂੰ ਘਟਾਇਆ ਜੀ। ਉਸ ਤੋਂ ਬਾਅਦ ਅਸੀਂ ਇੱਕ ਮੀਡੀਆ ਬਣਾਇਆ ਜੀ, ਬਿਲਕੁਲ ਲੋ ਕੋਸਟ ਮੀਡੀਆ ਜੀ, ਜਿਹਦੇ ਵਿੱਚ FIM, ਜਿਹਨੂੰ ਅਸੀਂ ਡੰਗਰਾਂ ਦੀ ਗੋਬਰ ਦੀ ਖਾਦ ਕਹਿ ਦਿੰਦੇ ਹਾਂ, ਇਹਨੂੰ ਅਸੀਂ ਆਪਣੇ ਗੋਬਰ ਗੈਸ ਲਵਾਇਆ ਹੋਇਆ ਜੀ, ਉਹਦੇ 'ਚ ਪ੍ਰੋਸੈਸ ਕਰਨੇ ਆ। ਉਹ ਤੋਂ ਬਾਅਦ ਇੱਕ ਮਾਰਕੰਡਾ ਬੈਲਟ, ਰਿਵਰ ਬੈਲਟ ਜਿਹਨੂੰ ਤੁਸੀਂ ਕਹਿ ਸਕਦੇ ਹੋ, ਉਹਦੀ ਅਸੀਂ ਰੇਤ ਯੂਜ਼ ਕਰਦੇ ਹਾਂ। ਇਹ ਤੋਂ ਬਾਅਦ ਇੱਕ ਚਾਵਲ ਦਾ ਸੜਿਆ ਹੋਇਆ ਛਿਲਕਾ, ਜਿਹਨੂੰ ਅਸੀਂ ਰਾਖੀ ਵੀ ਕਹਿ ਦਿੰਦੇ ਹਾਂ, ਅਸੀਂ ਇਹ ਤਿੰਨ ਚੀਜ਼ਾਂ ਮਿਕਸ ਕਰਕੇ ਬੈੱਡ ਬਣਾ ਕੇ ਉਹਦੇ ਉੱਤੇ 2.5-3 ਇੰਚ ਦੀ ਇੱਕ ਲੇਅਰ ਦਿੰਦੇ ਹਾਂ ਜੀ। ਉਹਦੇ ਵਿੱਚ ਅਸੀਂ ਲੇਅਰ ਦੇ ਵਿੱਚ ਆਪਣਾ ਬੀਜ ਜਮਾਉਂਦੇ ਹਾਂ ਜੀ। ਇਹਦੀ ਖਾਸੀਅਤ ਇਹ ਹੈ ਕਿ ਜਿੰਨਾ ਸਾਡਾ ਉੱਤੇ ਪੌਦਾ ਆਉਂਦਾ ਹੈ, ਉਨੀ ਸਾਡੀ ਜੜ ਡਿਵੈਲਪ ਹੁੰਦੀ ਹੈ। ਕੋਈ ਇਹਨੂੰ ਫੰਗਸ ਨਹੀਂ ਲੱਗਦੀ, ਪਾਣੀ ਦੀ ਘੱਟ ਤੋਂ ਘੱਟ ਜ਼ਰੂਰਤ ਹੁੰਦੀ ਹੈ ਸਾਨੂੰ, ਅਤੇ ਇਹ ਬਿਲਕੁਲ ਬਿਲਕੁਲ ਲੋ ਕੋਸਟ ਮਟੀਰੀਅਲ ਹੈ ਜੀ ਸਾਡਾ। ਇਹਦੇ ਸਾਡੀ ਕੋਈ ਖਾਸ ਲਾਗਤ ਨਹੀਂ ਲੱਗਦੀ। ਬਾਕੀ ਜਰਮੀਨੇਸ਼ਨ ਵਧੀਆ ਹੋ ਜਾਂਦੀ ਹੈ, ਨੰਬਰ ਆਫ ਪਲਾਂਟ ਜ਼ਿਆਦਾ ਆ ਜਾਂਦੇ ਨੇ, ਸਾਨੂੰ ਬੈਨੀਫਿਟ ਜ਼ਿਆਦਾ ਹੋ ਜਾਂਦਾ ਜੀ ਇਹਦਾ।
ਤੇ ਇਹ ਸਾਰਾ ਕੰਮ ਕਰਨ ਦੇ ਲਈ ਤੁਸੀਂ ਮਾਹਿਰਾਂ ਨਾਲ ਵੀ ਸੰਪਰਕ ਕੀਤਾ ਜਾਂ ਆਪਣੇ ਪੱਧਰ ਤੇ ਹੀ ਤੁਸੀਂ ਕਰਨ ਲੱਗੇ?
ਬਿਲਕੁਲ ਨਹੀਂ ਜੀ, ਸਾਨੂੰ ਮਾਹਿਰਾਂ ਦੀ ਬੜੀ ਜ਼ਰੂਰਤ ਰਹੀ ਹੈ। ਜਦੋਂ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਸਾਡੇ ਕੋਲ ਨੰਬਰ ਆਫ ਪਲਾਂਟ ਬਹੁਤ ਘੱਟ ਆਉਂਦੇ ਸਨ। ਫਿਰ ਡਾਕਟਰ ਲਾਠਰ ਜੀ, ਡਾਕਟਰ MS Lathar, ਜਿਹੜੇ ਮੇਰੇ ਗੁਰੂ ਨੇ, ਇਹ ਮੇਰੇ ਸੰਪਰਕ 'ਚ ਆਏ। ਇਹਨਾਂ ਮੈਨੂੰ ਸਿੱਧੀ ਲਾਈਨ ਦੇ ਉੱਤੇ ਪਾਇਆ ਵੀ ਇਹ ਮੀਡੀਆ ਕਿਵੇਂ ਯੂਜ਼ ਕਰਨਾ ਹੈ। ਇਸ ਮੀਡੀਆ ਦੀ ਇੱਕ ਇੱਕ ਖਾਸੀਅਤ ਹੋਰ ਵੀ ਹੈ ਵੀ ਹਰ ਮੌਸਮ ਦੇ ਵਿੱਚ ਇਹ ਮੀਡੀਆ ਦੀ ਰੇਸ਼ੋ ਚੇਂਜ ਹੋ ਜਾਂਦੀ ਹੈ। ਕਦੀ ਇਹਦੇ ਰੂੜੀ ਦੀ ਖਾਦ ਵੱਧ ਜਾਂਦੀ ਹੈ, ਕਦੀ ਇਹਦੇ 'ਚ ਰਾਖੀ ਵੱਧ ਜਾਂਦੀ ਹੈ, ਕਦੀ ਮਿੱਟੀ ਦੀ ਰੇਸ਼ੋ ਜ਼ਿਆਦਾ ਹੋ ਜਾਂਦੀ ਹੈ। ਇਹਨਾਂ ਟਾਈਮਲੀ ਟੂ ਟਾਈਮਲੀ ਆ ਕੇ ਮੈਨੂੰ ਗਾਈਡ ਕਰਦੇ ਰਹੇ ਨੇ ਜੀ। ਅਸੀਂ ਜਦੋਂ ਪਰ ਕੇਜੀ ਪਿੱਛੇ, ਜਦੋਂ ਨਰਸਰੀ ਮੈਂ ਸ਼ੁਰੂ ਕੀਤੀ ਸੀ 2 ਕਨਾਲ ਤੋਂ, 1 ਕਿੱਲੋ ਦੇ ਪਿੱਛੇ ਅਸੀਂ 80,000 ਪਲਾਂਟ ਲੈਂਦੇ ਹੁੰਦੇ ਸੀ। ਅੱਜ ਅਸੀਂ ਇਹੋ 1,60,000 ਤੋਂ 1,65,000 ਤੱਕ ਪਰ ਕੇਜੀ ਦੇ ਪਿੱਛੇ ਅਸੀਂ ਚਿੱਲੀ ਦਾ ਸੀਡ ਲੈਂਦੇ ਹਾਂ। 2,75,000 ਤੋਂ ਲੈ ਕੇ 3 ਲੱਖ ਤੱਕ ਅਸੀਂ ਟਮਾਟਰ ਦਾ ਸੀਡ ਲੈਂਦੇ ਹਾਂ ਜੀ ਪਰ ਕੇਜੀ ਪਿੱਛੇ। ਸਾਡੀ ਆਊਟਪੁੱਟ ਜ਼ਿਆਦਾ ਆ ਗਈ, ਨੰਬਰ ਆਫ ਪਲਾਂਟ ਜ਼ਿਆਦਾ ਆ ਗਏ, ਸਾਡੀ ਕਮਾਈ ਵੱਧ ਗਈ। ਤਾਂ ਡਾਕਟਰ ਲਾਠਰ ਜੀ, ਕੋਈ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਸਾਨੂੰ ਟਾਈਮਲੀ ਟੂ ਟਾਈਮਲੀ ਇਹਨਾਂ ਮੈਨੂੰ ਗਾਈਡ ਕੀਤਾ। ਹੁਣ ਮੈਨੂੰ ਇੰਨਾ ਟ੍ਰੇਨਡ ਇਹਨਾਂ ਕਰ ਦਿੱਤਾ ਜੀ, ਸਾਨੂੰ ਪੌਦਾ ਵੇਖ ਕੇ ਹੀ ਪਤਾ ਲੱਗ ਜਾਂਦਾ ਵੀ ਇਹ ਹੁਣ ਕੀ ਮੰਗ ਰਿਹਾ ਜੀ।
ਤੇ ਇਹਦੇ ਨਾਲ ਮੈਨੂੰ ਇਹ ਜ਼ਰੂਰ ਦੱਸੋ ਤੁਸੀਂ, ਇਹ ਸਾਰੇ ਉੱਤੇ ਤੁਹਾਡਾ ਹੁਣ ਕਿੰਨਾ ਕੁ ਖਰਚਾ ਆ ਜਾਂਦਾ ਹੈ ਤੇ ਪ੍ਰੋਫਿਟ ਕਿਸ ਤਰ੍ਹਾਂ ਤੁਸੀਂ ਕਮਾ ਲੈਂਦੇ ਹੋ?
ਖਰਚੇ ਦੀ ਤਾਂ ਇੱਦਾਂ ਹੈ ਜੀ, ਸਾਡਾ ਜਿਵੇਂ ਹੁਣ 14 ਏਕੜ ਸਾਡਾ ਜਿਹੜਾ ਘੱਟੋ ਘੱਟ 50 ਕੁ ਲੱਖ ਦਾ ਸੀਡ ਲੱਗੇਗਾ ਜੀ। ਇਹਦੇ ਉੱਤੇ ਸਾਡੀ 3 3.5 ਮਹੀਨੇ ਦੇ ਵਿੱਚ 13 13.5 ਲੱਖ ਲੇਬਰ ਆ ਜਾਂਦੀ ਹੈ। ਤਾਂ ਉੱਤੋਂ ਬਾਕੀ ਤੋਂ ਜਿਵੇਂ ਆਹ ਕੱਪੜਾ ਸਾਡਾ ਉੱਤੇ ਆ ਲੱਗਾ ਹੋਇਆ ਜੀ, ਇਹ ਕੱਪੜਾ ਤਾਰਾਂ ਇਹ ਕਰ ਕਰਾ ਕੇ ਪਰ ਏਕੜ 15,000 ਸਾਡਾ ਖਰਚਾ ਇਹ ਆ ਜਾਂਦਾ ਜੀ। ਤਾਂ 60-70 ਕੁ ਲੱਖ ਦੀ ਸਾਡੀ ਇਨਵੈਸਟਮੈਂਟ ਹੋ ਜਾਂਦੀ ਹੈ ਜੀ। ਅਤੇ ਬਾਕੀ ਤਾਂ ਕੋਈ ਲੰਬਾ ਟਾਈਮ ਇੰਤਜ਼ਾਰ ਨਹੀਂ ਕਰਨਾ ਪੈਂਦਾ, ਨਰਸਰੀ ਸਾਡੀ 30-35 ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਤਾਂ ਇੰਨਾ ਖਰਚਾ ਸਾਡਾ ਆ ਹੀ ਜਾਂਦਾ ਜੀ।
ਤੇ ਆਮ ਤੌਰ ਤੇ ਕਿਸਾਨ ਦੇ ਲਈ ਸਭ ਤੋਂ ਵੱਡੀ ਜਿਹੜੀ ਦਿੱਕਤ ਹੁੰਦੀ ਹੈ, ਉਹ ਮੰਡੀਕਰਨ ਦੀ ਆਉਂਦੀ ਆ, ਤੇ ਮੰਡੀਕਰਨ ਤੋਂ ਕਿਸਾਨ ਮਾਰ ਖਾਂਦਾ ਆ। ਤੁਸੀਂ ਇਸ ਸਮੱਸਿਆ ਨੂੰ ਕਿਵੇਂ ਨਜਿੱਠਿਆ, ਇਸ ਸਮੱਸਿਆ ਦਾ ਹੱਲ ਕਿਵੇਂ ਕੀਤਾ?
ਇਸ ਸਮੱਸਿਆ ਦਾ ਸਭ ਤੋਂ ਪਹਿਲਾ ਹੱਲ ਤਾਂ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਅਸੀਂ ਬੀਜ ਯੂਜ਼ ਕਰਨੇ ਆ, ਉਹ ਸਾਡੇ 2 ਸਾਲ ਦੀ ਆਪਣੀ ਟੈਸਟਿੰਗ ਤੋਂ ਬਾਅਦ ਅਸੀਂ ਇਹਨੂੰ ਸੇਲ ਦੇ ਉੱਤੇ ਲਿਆਉਂਦੇ ਹਾਂ ਜੀ। ਕੁਆਲਿਟੀ ਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ। ਦੂਜੀ ਗੱਲ ਇਹ ਹੈ ਜੀ, ਅਸੀਂ ਦਿੱਲੀ ਮੰਡੀ ਨੂੰ ਟਾਰਗੇਟ ਕਰਦੇ ਹਾਂ ਜੀ, ਕਿਉਂਕਿ ਸਾਡਾ ਜਿਹੜਾ ਕਿਸਾਨ ਹੈ ਸਾਡੇ ਤੋਂ ਨਰਸਰੀ ਲੈ ਜਾਂਦਾ ਹੈ, ਦਿੱਲੀ ਮੰਡੀ ਦੇ ਵਿੱਚ ਉਹ ਸੇਲ ਕਰਦਾ ਹੈ ਜੀ। ਅਸੀਂ ਦਿੱਲੀ ਮੰਡੀ ਨੂੰ ਸੇਲ ਕਰਦੇ ਹਾਂ ਵੀ ਉਹਦੇ ਵਿੱਚ ਕਿਹੜੀ ਵੈਰਾਈਟੀ ਦੀ ਮੰਗ ਜ਼ਿਆਦਾ ਹੈ, ਅਸੀਂ ਉਹੀ ਸੀਡ ਯੂਜ਼ ਕਰਨੇ ਹਾਂ। ਸਰਟੀਫਾਈਡ ਕੰਪਨੀਆਂ ਦੇ ਅਸੀਂ ਬੀਜ ਯੂਜ਼ ਕਰਨੇ ਹਾਂ। ਹਰ ਚੀਜ਼ ਸਾਡੇ ਕੋਲ ਹਾਈਬ੍ਰਿਡ ਹੈ। 2 ਸਾਲ ਟੈਸਟ ਕਰਨ ਤੋਂ ਬਾਅਦ ਹੀ ਅਸੀਂ ਆਪਣੇ ਇਹਦੇ 'ਚ ਇਹਨੂੰ ਬਾਹਰ ਸੇਲ ਲਈ ਇਸ ਨੂੰ ਲਿਆਈਦਾ ਜੀ ਮਾਰਕੀਟ ਵਿੱਚ। ਤਾਂ ਕੁਆਲਿਟੀ ਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ। ਜਿਹੜਾ ਸਾਡੇ ਕੋਲ ਇੱਕ ਵਾਰੀ ਸੀਡ ਲੈ ਜਾਂਦਾ, ਆਪਣੇ ਪੜੋਸੀ ਨੂੰ ਦੱਸਦਾ, ਸੀਡਲਿੰਗ ਦੱਸਦਾ ਵੀ ਇਹ ਉੱਥੋਂ ਵਧੀਆ ਮਿਲਦੀ ਹੈ, ਕੁਆਲਿਟੀ ਵਾਈਜ਼ ਵੀ ਔਰ ਵੈਰਾਈਟੀ ਵਾਈਜ਼ ਵੀ।
ਅੱਜ ਤੁਹਾਡੇ ਕੰਜ਼ੂਮਰ ਜਾਂ ਗਾਹਕ ਕਿੱਥੋਂ ਕਿੱਥੋਂ?
ਸਾਡੇ ਹਰਿਆਣਾ, ਪੰਜਾਬ, ਹਿਮਾਚਲ, ਯੂਪੀ, ਅਸੀਂ ਇਹ ਚਾਰ ਸਟੇਟਾਂ ਦੇ ਵਿੱਚ ਸਾਡਾ ਕਾਫੀ, ਇਸ ਸਟੇਟਸ ਦੇ ਵਿੱਚ ਕਾਫੀ ਸਾਡੀ ਸੀਡਲਿੰਗ ਜਾਂਦੀ ਹੈ। ਅਤੇ ਪਿਛਲੇ ਸਾਲ ਅਸੀਂ 4 ਕਰੋੜ ਦੇ ਕਰੀਬ ਅਸੀਂ ਸੀਡਲਿੰਗ ਸੇਲ ਕੀਤੀ ਹੈ। ਇਸ ਸਾਲ ਸਾਡਾ 7 ਕਰੋੜ ਸੀਡਲਿੰਗ ਦਾ ਟਾਰਗੇਟ ਹੈ ਜੀ। ਤਾਂ ਹਰ ਸਾਲ ਸਾਡਾ ਕੰਮ 1 ਜਾਂ 2 ਏਕੜ ਹਰ ਸਾਲ ਅਸੀਂ ਵਧਾ ਲੈਂਦੇ ਹਾਂ। ਪਿਛਲੇ ਸਾਲ ਮੇਰੇ ਕੋਲ 11 ਏਕੜ ਸੀ, ਹੁਣ ਮੇਰੇ ਕੋਲ ਇਸ ਸਾਲ 13 ਏਕੜ, 13 ਤੋਂ 14 ਏਕੜ 'ਚ ਹੈ।
ਅੱਛਾ, ਯਾਨੀ ਕਹਿਣ ਦਾ ਮਤਲਬ ਜਿਹੜਾ ਤੁਸੀਂ ਕੁਆਲਿਟੀ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ ਤੇ ਕੁਆਲਿਟੀ ਦੇ ਸਦਕਾ ਹੀ ਜਾਂ ਪ੍ਰਾਈਸ ਦੇ ਸਦਕਾ ਹੀ ਜਿਹੜਾ ਗਾਹਕ ਤੁਹਾਡੇ ਕੋਲੇ ਆ ਰਿਹਾ ਆਪਣੇ ਆਪ। ਤੇ ਇੱਕ ਵੱਡੀ ਗੱਲ ਹੈ ਕਿ ਤੁਹਾਡੇ ਕੋਲ ਹਰਿਆਣੇ ਦੇ ਨਹੀਂ, ਪੰਜਾਬ ਦੇ, ਉੱਤਰ ਪ੍ਰਦੇਸ਼, ਦਿੱਲੀ, ਇਹ ਸਾਰੇ ਜਿਹੜਾ ਸਟੇਟਾਂ ਤੋਂ ਗਾਹਕ ਆ ਰਿਹਾ। ਤੇ ਇੱਕ ਗੱਲ ਤੁਸੀਂ ਦੱਸੀ ਸੀ ਬੁਕਿੰਗ ਬਾਰੇ ਵੀ ਦੱਸ ਰਹੀ ਸੀ ਵੀ ਗਾਹਕ ਦੇ ਨੇ,
ਹਾਂਜੀ, ਬੁਕਿੰਗ ਸਾਡੀ ਪਹਿਲਾਂ ਐਡਵਾਂਸ ਵਿੱਚ ਬੁਕਿੰਗ ਚੱਲਦੀ ਹੈ ਜੀ। 3-4 ਦਿਨ ਦੀ ਅਸੀਂ ਬੁਕਿੰਗ ਐਡਵਾਂਸ ਜ਼ਰੂਰ ਲੈਂਦੇ ਹਾਂ, ਕਿਉਂਕਿ ਸਾਡੇ ਕੋਲ ਇੰਨਾ ਕਸਟਮਰ ਆ ਜਾਂਦਾ ਹੈ ਕਿ 250 ਬੰਦਾ ਸਾਡੇ ਕੋਲ ਲਾਈਨ 'ਚ ਹੁੰਦਾ ਜਦੋਂ ਸਾਡਾ ਸੀਜ਼ਨ ਪੀਕ 'ਤੇ ਹੁੰਦਾ, ਸੇਲ ਜਦੋਂ ਹੁੰਦੀ ਸਾਡੀ। ਤਾਂ ਜਿਹੜਾ ਬੰਦਾ ਸਵੇਰੇ 8 ਵਜੇ ਆ ਜਾਂਦਾ, ਉਹਦਾ ਰਾਤ ਨੂੰ 8 ਵਜੇ ਨੰਬਰ ਪੈਂਦਾ। ਅਸੀਂ ਆਪਣੀ ਸੁਵਿਧਾ ਲਈ ਜਾਂ ਉਹਨਾਂ ਗਾਹਕਾਂ ਦੀ ਸੁਵਿਧਾ ਲਈ ਅਸੀਂ ਇਹ ਰੱਖਿਆ ਹੋਇਆ ਕਿ ਘੱਟੋ ਘੱਟ 3-4 ਦਿਨ ਪਹਿਲਾਂ ਸਾਡੀ ਬੁਕਿੰਗ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਅਸੀਂ ਉਸ ਹਿਸਾਬ ਨਾਲ ਉਹਨੂੰ ਟਾਈਮ ਦੇ ਸਕੀਏ।
ਤੇ ਇਹ ਸਾਰੇ ਕੰਮ ਲਈ ਸਰਕਾਰ ਨੇ ਕੀ ਸਬਸਿਡੀ ਦਿੱਤੀ, ਸਰਕਾਰ ਨੇ ਕੀ ਹੈਲਪ ਕੀਤੀ ਉਹਦੇ?
ਸਰਕਾਰ ਨੇ ਕਾਫੀ ਸਾਡੀ ਹੈਲਪ ਕੀਤੀ ਹੈ। ਜਿਵੇਂ ਸਾਡਾ ਇਰੀਗੇਸ਼ਨ ਸਿਸਟਮ ਹੈ ਜੀ, ਇਹਦੇ 'ਤੇ ਪਹਿਲਾਂ 90% ਸਬਸਿਡੀ ਸੀ, ਅੱਜ ਕੱਲ੍ਹ ਇਹ 65% ਇਹਦੇ 'ਤੇ। ਇਹ ਸਪ੍ਰਿੰਕਲਰ ਨੇ, ਜਿਵੇਂ ਮਾਈਕਰੋ ਸਪ੍ਰਿੰਕਲਰ ਨੇ, ਇਹਦੇ 'ਤੇ ਸਾਨੂੰ ਸਬਸਿਡੀ ਸਰਕਾਰ ਨੇ ਦਿੱਤੀ ਹੈ। ਨੈਟ ਹਾਊਸ ਸਾਡਾ ਲੱਗਾ ਹੋਇਆ, ਇਹਦੇ 'ਤੇ 65% ਸਬਸਿਡੀ ਸੀ। ਸਰਕਾਰ ਟਾਈਮਲੀ ਟੂ ਟਾਈਮਲੀ ਇਹਨਾਂ ਤੋਂ ਜੋ ਵੀ ਸਬਸਿਡੀਆਂ ਆਉਂਦੀਆਂ ਅਸੀਂ ਲੈਂਦੇ ਰਹਿੰਦੇ ਹਾਂ ਇਹਨਾਂ ਤੋਂ। ਕਾਫੀ ਹੈਲਪ ਸਰਕਾਰ ਤੋਂ ਮਿਲੀ ਹੈ ਜੀ ਸਾਨੂੰ।
ਤੇ ਹੋਰ ਮੈਂ ਜਿਵੇਂ ਦੇਖਿਆ ਇੱਥੇ ਲੇਬਰ ਵੀ ਕੰਮ ਕਰ ਰਹੀ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ।
ਤੁਸੀਂ ਆਪ ਤਾਂ ਪ੍ਰੋਫਿਟ ਕਮਾ ਹੀ ਰਹੇ ਹੋ ਤੇ ਨਾਲ ਦੇ ਨਾਲ ਤੁਸੀਂ ਲੇਬਰ ਨੂੰ ਵੀ ਰੋਜ਼ਗਾਰ ਦਿੱਤਾ ਹੋਇਆ।
ਹਾਂਜੀ, ਲੇਬਰ ਕਾਫੀ ਹੈ ਜੀ ਮੇਰੇ ਕੋਲ, ਘੱਟੋ ਘੱਟ 100 110 ਦੇ ਕਰੀਬ ਮੇਰੇ ਕੋਲ ਬੰਦੇ ਔਰ ਜਨਾਨੀਆਂ, ਇੰਨੀ ਕੁ ਲੇਬਰ ਮੇਰੇ ਕੋਲ ਹੈਗੀ ਹੈ ਜੀ। ਇੰਨੀ ਕੁ ਤਾਂ ਮੇਰੀ 3-4 ਮਹੀਨੇ ਦਾ ਚੱਲਦੀ ਹੈ ਜੀ। ਵੈਸੇ ਤਾਂ 25-30 ਤਾਂ ਸਾਰਾ ਸਾਲ ਹੀ ਰਹਿੰਦੀਆਂ, ਅਤੇ ਅੱਜ ਕੱਲ੍ਹ ਜਦੋਂ ਸਾਡਾ ਸੀਜ਼ਨ ਆ ਜਾਂਦਾ ਤਾਂ 100 125 ਸਾਡੇ ਕੋਲ ਲੇਬਰ ਰਹਿੰਦੀ ਹੈ ਜੀ। ਅਤੇ ਇਹਨਾਂ ਨੂੰ ਤਾਂ ਰੋਜ਼ਗਾਰ ਮਿਲਿਆ ਹੋਇਆ ਜੀ, ਇਹਨਾਂ ਨਾਲ ਹੀ ਸਾਡਾ ਹੈ ਜੀ, ਸਾਨੂੰ ਵੀ ਕਾਫੀ ਠੀਕ। ਬਾਕੀ ਇੰਨਾ ਹੈ ਲੇਬਰ ਐਕਸਪਰਟ ਹੋ ਗਈ ਹੈ, ਹਰ ਸਾਲ ਸਾਡੇ ਕੋਲ ਬਦਲੀ ਨਹੀਂ ਜਾਂਦੀ, ਇਹਨਾਂ ਨੂੰ ਪਤਾ ਵੀ ਕਿਹੜਾ ਕੰਮ ਕਿਵੇਂ ਕਰਨਾ ਹੈ, ਕਿਹੜੇ ਟਾਈਮ 'ਤੇ ਕੀ ਕੰਮ ਕਰਨਾ ਹੈ, ਅਤੇ ਇਹ ਤਾਂ ਲੇਬਰ ਦੇ ਤਾਲਮੇਲ ਨਾਲ ਚੱਲਦਾ ਹੀ ਹੈ ਜੀ।
ਤੇ ਇਸ ਦੇ ਨਾਲ ਜੇ ਆਪਾਂ ਗੱਲ ਕਰੀਏ, ਤੁਹਾਡਾ ਜਿਹੜਾ ਜਿਹੜਾ ਕੰਮ ਵੱਧ ਰਿਹਾ ਦਿਨੋਂ ਦਿਨ, ਤੇ ਇਹਦਾ ਆਲੇ ਦੁਆਲੇ ਇਲਾਕੇ ਦੇ ਕਿਸਾਨਾਂ ਦਾ ਜਾਂ ਹੋਰ ਉਹ ਵੀ ਆਉਂਦੇ ਹੋਣਗੇ ਇੱਥੇ, ਸਾਰਾ ਦੇਖਦੇ ਹੋਣਗੇ ਤੁਹਾਡਾ ਸਿਸਟਮ?
ਹਾਂਜੀ, ਕਾਫੀ ਕਿਸਾਨ ਆਉਂਦੇ ਨੇ ਜੀ ਸਾਡੇ ਕੋਲ, ਕਈ ਸਰਕਾਰੀ ਵੀ ਆ ਜਾਂਦੇ ਨੇ, ਸਰਕਾਰੀ ਟੂਰ ਵੀ ਆ ਜਾਂਦੇ ਨੇ ਕਿਸਾਨਾਂ ਨੂੰ ਲੈ ਕੇ, ਜਿਹੜੇ ਸਾਡੇ ਮਹਿਕਮੇ ਵਾਲੇ ਨੇ ਉਹ ਵੀ ਆ ਜਾਂਦੇ ਨੇ। ਹਰ ਮਹੀਨੇ ਸਾਡੇ ਇੱਥੇ ਇੱਕ ਟ੍ਰੇਨਿੰਗ ਪ੍ਰੋਗਰਾਮ ਚੱਲਦਾ ਹੈ ਜੀ, ਕੰਪਨੀਜ਼ ਦਾ ਵੀ ਔਰ ਗੌਰਮੈਂਟ ਦੇ ਹੈਲਪ ਨਾਲ ਹੀ ਚੱਲਦਾ ਸਾਡਾ, ਤਾਂ ਕੋਈ ਨਾ ਕੋਈ ਪ੍ਰੋਗਰਾਮ ਸਾਡਾ ਚੱਲਦਾ ਰਿਹਾ। ਸਾਡੇ ਪਿਛਲੇ ਮਹੀਨੇ 24 ਅਕਤੂਬਰ ਨੂੰ ਵੀ ਇੱਕ ਪ੍ਰੋਗਰਾਮ ਹੋਇਆ ਸੀ ਇੱਥੇ।
ਤੇ ਇੱਕ ਮੈਨੂੰ ਦੱਸੋ ਕਿ ਜਿਹੜੀ ਪੌਦ ਦੀ ਮਾਰਕੀਟ ਆ, ਮੈਂ ਦੇਖਦਾ ਵੀ ਸੀਡ ਦੀ ਮਾਰਕੀਟ ਬਹੁਤ ਵੱਡੀ ਹੈ ਇੰਡੀਆ ਦੇ ਵਿੱਚ। ਸਾਡੇ ਸੀਡ ਦਾ ਜਿਹੜਾ ਹੈ ਇੰਪੋਰਟ ਹੁੰਦੇ ਨੇ ਵੱਡੇ ਪੱਧਰ ਦੇ ਉੱਤੇ, ਫਿਰ ਪੌਦ ਦੀ ਮਾਰਕੀਟ ਆ ਜਾਂਦੀ ਹੈ। ਤੇ ਜਿਹੜੀ ਪੌਦ ਦੀ ਮਾਰਕੀਟ ਹੈ, ਇਹਦੇ ਬਾਰੇ ਜ਼ਰੂਰ ਕਿਸਾਨ ਭਰਾਵਾਂ ਨੂੰ ਦੱਸੋ ਵੀ ਇਹ ਕਿੰਨੀ ਕੁ ਮਾਰਕੀਟ ਹੈਗੀ ਹੈ ਇਹਦੀ ਤੇ ਕਿਸ ਤਰ੍ਹਾਂ ਜਿਹੜਾ ਕਿਸਾਨ ਨੂੰ ਫਾਇਦਾ ਹੋ ਸਕਦਾ।
ਇਹ ਇੱਕ ਬਹੁਤ ਵੱਡਾ ਫੀਲਡ ਹੈ ਜੀ। ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸੀਡਲਿੰਗ ਦੇ ਉੱਤੇ ਹੀ ਆ ਰਹੇ ਨੇ। ਸਾਡਾ ਵੀ ਥੋੜ੍ਹਾ ਜਿਹਾ ਅੱਗੇ ਪ੍ਰੋਗਰਾਮ ਹੈ ਕਿ ਅਸੀਂ ਵੀ ਸੀਡ ਪ੍ਰੋਡਿਊਸ ਆਪਣੇ ਇੱਥੇ ਫਾਰਮ 'ਤੇ ਕਰੀਏ। ਡਾਕਟਰ ਲਾਠਰ ਜੀ ਦੇ ਨਾਲ ਸਾਡਾ ਪ੍ਰੋਗਰਾਮ ਬਣ ਰਿਹਾ ਜੀ, ਅਸੀਂ ਇਹਨਾਂ ਦੀ ਹੈਲਪ ਦੇ ਨਾਲ ਇੱਕ ਇੱਥੇ ਛੋਟਾ ਜਿਹਾ ਯੂਨਿਟ ਲਗਾਵਾਂਗੇ ਜੀ, ਅਤੇ ਅਸੀਂ ਸੀਡ ਪ੍ਰੋਡਕਸ਼ਨ ਦੇ ਉੱਤੇ ਵੀ ਆ ਰਹੇ ਹਾਂ।
ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ ਹੋਰ ਇਸ ਖੇਤੀ ਨੂੰ ਡਿਵੈਲਪ ਕਰਨ ਦੇ ਲਈ, ਵਿਕਸਿਤ ਕਰਨ ਦੇ ਲਈ, ਜਾਂ ਕਿਹੜੀ ਕਿਹੜੀ ਕਮੀਆਂ ਲੱਗਦੀਆਂ ਨੇ?
ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ ਜੀ, ਜਾਂ ਉਹਨਾਂ ਦਾ ਜਿਹੜਾ ਵੀ ਕੰਮ ਹੈ, ਜਿਹੜੀ ਵੀ ਸਕੀਮਾਂ ਨੇ, ਉਹ ਟਰਾਂਸਪੇਰੈਂਟ ਹੋਣੀਆਂ ਚਾਹੀਦੀਆਂ ਨੇ, ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਇਹਨਾਂ ਦੀ ਕਾਗਜ਼ੀ ਕਾਰਵਾਈ ਘੱਟ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਜਿਹੜਾ ਮੋਸਟਲੀ 90% ਜਿਹੜਾ ਜ਼ਿਮੀਂਦਾਰ ਹੈ ਉਹ ਅਨਪੜ੍ਹ ਹੈ।
ਯਾਨੀ ਪਾਰਦਰਸ਼ਤਾ ਹੋਣੀ ਚਾਹੀਦੀ ਹੈ।
ਇਹ ਕਾਗਜ਼ੀ ਕਾਰਵਾਈਆਂ 'ਚ ਨਹੀਂ ਪੈਣਾ ਚਾਹੁੰਦਾ, ਨਾ ਇਹਨਾਂ ਨੂੰ ਸਮਝ ਲੱਗਦੀ ਹੈ। ਸਰਕਾਰ ਨੂੰ ਇਹ ਚਾਹੀਦਾ ਹੈ ਕਿ ਇਹ ਇਹਨਾਂ ਨੂੰ ਇਹ ਕਾਗਜ਼ੀ ਕਾਰਵਾਈ ਘਟਾ ਕੇ ਅਤੇ ਇਹਨਾਂ ਨੂੰ ਬੜਾ ਟਰਾਂਸਪੇਰੈਂਟ ਜਿਹਾ ਕੰਮ ਕਰਨਾ ਚਾਹੀਦਾ। ਅਤੇ ਬਾਕੀ ਇੰਨਾ ਹੈ ਵੀ ਸਬਸਿਡੀਆਂ ਜ਼ਿਆਦਾ ਦੇਣੀਆਂ ਚਾਹੀਦੀਆਂ ਇਹਨਾਂ ਨੂੰ, ਫੀਲਡ 'ਤੇ ਜਾ ਕੇ ਇਹਨਾਂ ਨੂੰ ਫੀਲਡ ਡੇ ਕਰਨੇ ਚਾਹੀਦੇ ਨੇ, ਆਪਣੇ ਪ੍ਰਦਰਸ਼ਨ ਕਰਨੇ ਚਾਹੀਦੇ ਨੇ। ਅਤੇ ਇਹਨਾਂ ਨੂੰ ਦੂਜੀ ਗੱਲ ਇਹ ਹੈ ਜੀ, ਇਹਨਾਂ ਨੂੰ ਇੱਕ ਪ੍ਰਦਰਸ਼ਨੀ ਪਲਾਂਟ ਸਥਾਪਿਤ ਕਰਨੇ ਚਾਹੀਦੇ ਨੇ, ਕਿਉਂਕਿ ਜ਼ਿਮੀਂਦਾਰ ਵੇਖ ਕੇ ਜ਼ਿਆਦਾ ਕੁਝ ਸਿੱਖ ਸਕਦਾ ਅਤੇ ਕਿਤਾਬੀ ਗਿਆਨ ਨਾਲੋਂ ਅਗਰ ਕੋਈ ਸਾਹਮਣੇ ਕੋਈ ਚੀਜ਼ ਵੇਖ ਲੈਂਦਾ, ਉਹਦੇ ਤੋਂ ਜ਼ਿਆਦਾ ਸਿੱਖਦਾ ਜੀ ਜ਼ਿਮੀਂਦਾਰ।
ਤੇ ਇੱਕ ਮੈਨੂੰ ਦੱਸਿਓ ਵੀ ਜਿਵੇਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਹੈ ਸਰਕਾਰ, ਖੇਤੀ ਵਿਭਿੰਨਤਾ ਦੀ ਗੱਲ ਕਰਦੀ ਹੈ ਜਾਂ ਫਸਲੀ ਵਿਭਿੰਨਤਾ ਦੀ ਗੱਲ ਕਰਦੀ ਹੈ ਸਰਕਾਰ, ਕੁਝ ਕਿਸਾਨ ਉਹਨੂੰ ਅਪਣਾਉਂਦੇ ਵੀ ਨੇ, ਫਿਰ ਉਹ ਮੁੜ ਕੇ ਫਿਰ ਉੱਥੇ ਹੀ ਆ ਜਾਂਦੇ ਨੇ ਆਪਣੇ ਰਵਾਇਤੀ ਫਸਲਾਂ ਵੱਲ, ਕਣਕ ਝੋਨੇ ਵੱਲ, ਤੇ ਉਹਨਾਂ ਨੂੰ ਘਾਟਾ ਪੈਣ ਲੱਗਦਾ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇੱਥੇ ਕੀ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਦਾ ਜਿਹੜਾ ਤਕਨੀਕ ਜਾਂ ਮੈਥਡ ਅਪਣਾਉਣਾ ਚਾਹੀਦਾ ਹੈ ਕਿਸਾਨ ਨੂੰ ਤਾਂ ਕਿ ਉਹ ਡਾਈਵਰਸੀਫਿਕੇਸ਼ਨ ਵਧੇ ਫੁੱਲੇ, ਨਾ ਕਿ ਉਹ ਪਿੱਛੇ ਆਵੇ?
ਸਭ ਤੋਂ ਪਹਿਲਾਂ ਤਾਂ ਜੀ ਕਿਸਾਨ ਜਿਹੜੇ ਸਭ ਤੋਂ ਜ਼ਿਆਦਾ ਗਲਤੀ ਕਰਦਾ ਹੈ ਕਿ ਇਹ ਭੇਡ ਚਾਲ ਦੇ ਉੱਤੇ ਚੱਲਦਾ ਹੈ।
ਕੋਈ ਚੀਜ਼ ਵੇਖਦਾ ਵੀ ਅੱਜ ਮਾਰਕੀਟ ਇਹ ਜ਼ਿਆਦਾ ਹੋ ਗਈ ਹੈ ਤਾਂ ਅਗਲੇ ਸਾਲ ਇੰਨਾ ਰਸ਼ ਪੈ ਜਾਂਦਾ ਹੈ ਬਈ ਉਸ ਚੀਜ਼ ਦੇ ਉੱਤੇ ਹੀ ਆ ਜਾਂਦਾ ਵੀ ਇਹ ਚੀਜ਼ ਨੇ ਪਿਛਲੇ ਸਾਲ ਬਹੁਤ ਬੈਨੀਫਿਟ ਦਿੱਤਾ ਸੀ। ਕਿਸਾਨ ਨੂੰ ਇਹ ਚਾਹੀਦਾ ਹੈ ਵੀ ਹਰ ਚੀਜ਼ ਥੋੜ੍ਹੀ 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 ਕਰਕੇ ਹਰ ਚੀਜ਼ ਉਹਦੇ ਕੋਲ ਹੋਣੀ ਚਾਹੀਦੀ ਹੈ। ਤਾਂ ਬਾਕੀ ਇਹ ਹੈ ਵੀ ਆਪਣਾ ਕਣਕ ਜਾਂ ਝੋਨੇ ਦਾ ਇਹਦੇ ਇਸ ਫਸਲੀ ਚੱਕਰ 'ਚੋਂ ਨਿਕਲਣਾ ਚਾਹੀਦਾ। ਇਹ ਤਾਂ ਨਹੀਂ ਮੈਂ ਕਹਿੰਦਾ ਜੀ ਬਿਲਕੁਲ ਛੱਡਣਾ ਚਾਹੀਦਾ, ਇਹਨੂੰ ਘਟਾ ਕੇ ਸਬਜ਼ੀਆਂ ਦੇ ਉੱਤੇ ਵੀ ਆਉਣਾ ਚਾਹੀਦਾ। ਫਿਰ ਸਬਜ਼ੀਆਂ ਦੇ ਵਿੱਚ ਵੀ ਹੁਣ ਕਈ ਐਵੇਂ ਦੀਆਂ ਸਬਜ਼ੀਆਂ ਨੇ ਕਿ ਜਿਹੜੀ ਕਿ ਮਾਰਕੀਟ 'ਚ ਬਹੁਤ ਘੱਟ ਬੀਜੀਆਂ ਜਾਂਦੀਆਂ, ਉਹਨਾਂ ਦੇ ਉੱਤੇ ਆਉਣਾ ਚਾਹੀਦਾ ਇਹਨੂੰ। ਅਤੇ ਕਿਸਾਨ ਖੁਸ਼ਹਾਲ ਹੋ ਸਕਦਾ, ਕੋਈ ਇਹ ਨਹੀਂ ਬਈ ਕਿਸਾਨ, ਬਾਕੀ ਉਹਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ। ਅਤੇ ਕੋਈ ਬੜਾ ਵਧੀਆ ਫੀਲਡ ਹੈ ਜੀ ਖੇਤੀ ਦਾ ਇਹ। ਕਿਸਾਨ ਨੂੰ ਇਹ ਚਾਹੀਦਾ ਜੀ ਆਪਣੇ ਸਭ ਤੋਂ ਪਹਿਲਾਂ ਤਾਂ ਉਹਨੂੰ ਖਰਚੇ ਘਟਾਉਣੇ ਚਾਹੀਦੇ ਨੇ, ਖੇਤੀ ਦੇ ਉੱਤੇ ਧਿਆਨ ਦੇਣਾ ਚਾਹੀਦਾ ਉਹਨੂੰ।
ਜੀ।
ਆਪਣੇ ਜੇ ਅਗਰ ਖਰਚੇ ਘਟਾ ਲਏਗਾ, ਇਹ ਹੀ ਉਹਦੀ ਬਚਤ ਹੈ। ਖੇਤੀ ਦੀ ਲਾਗਤ ਕਿਸਾਨ ਇੰਨੀ ਕਰ ਜਾਂਦਾ ਹੈ ਕਿ ਉਹਦੇ 'ਤੇ ਉਹਨੂੰ ਜਦੋਂ ਪਿੱਛੋਂ ਆ ਕੇ ਆਪਣਾ ਉਹ ਕੱਢਦਾ ਜੀ, ਉਹਨੂੰ ਇਹ ਲੱਗਦਾ ਵੀ ਮੈਂ ਖਰਚਾ ਜ਼ਿਆਦਾ ਕਰ ਲਿਆ, ਮੈਨੂੰ ਆਮਦਨ ਘੱਟ ਹੋਈ ਹੈ। ਇਹ ਖਰਚੇ ਅਗਰ ਬਚਾ ਲਏ ਕਿਸਾਨ ਤਾਂ ਇਹਨੂੰ ਕਾਫੀ, ਸਭ ਤੋਂ ਪਹਿਲਾ ਕੰਮ ਤਾਂ ਇਹਨੂੰ ਆਪਣੇ ਖਰਚੇ ਘਟਾਉਣ ਦਾ ਕਰਨਾ ਚਾਹੀਦਾ। ਦੂਜੀ ਗੱਲ ਹੈ ਜੀ, ਆੜ੍ਹਤੀਆਂ ਉੱਤੇ ਡਿਪੈਂਡ ਨਹੀਂ ਹੋਣਾ ਚਾਹੀਦਾ। ਆੜ੍ਹਤੀ ਕਹਿ ਦਿੰਦੇ ਨੇ ਆਹ ਚੀਜ਼ ਲਾ ਲਓ, ਇਹ ਉਸ ਅੱਖਾਂ ਬੰਦ ਕਰਕੇ ਲਾ ਲੈਂਦਾ ਜੀ। ਇਹਨੂੰ ਛੱਡਣਾ ਚਾਹੀਦਾ, ਆਪਣੇ ਦਿਮਾਗ ਨਾਲ ਉਹਨੂੰ ਸੋਚਣਾ ਚਾਹੀਦਾ ਕੀ ਚੀਜ਼ ਲਾਣੀ ਹੈ। ਸਪਰੇਅ ਮਾਹਿਰਾਂ ਦੀ ਸਲਾਹ ਨਾਲ ਕਰਨੇ ਚਾਹੀਦੇ ਨੇ। ਦੁਕਾਨਦਾਰ ਕੋਲ ਜਾਂਦਾ ਜੀ, ਦੁਕਾਨਦਾਰ ਨੂੰ ਬਿਮਾਰੀ ਪਤਾ ਨਹੀਂ ਲੱਗਦੀ, ਉਹ ਕਹਿੰਦਾ ਜੀ ਹਿੱਟ ਐਂਡ ਟਰਾਇਲ ਵਾਲੇ ਫਾਰਮੂਲੇ ਨੇ ਉਹਦੇ, ਉਹ ਦਵਾਈ ਦੇ ਦਿੰਦਾ, ਇਹ ਕੰਮ ਨਹੀਂ ਕੀਤੀ, 10 ਦਿਨ ਬਾਅਦ ਰਿਪੀਟ ਕਰ ਦਿੰਦਾ। ਉਹਨੂੰ ਮਾਹਿਰਾਂ ਦੀ ਰਾਏ ਲੈਣੀ ਚਾਹੀਦੀ ਹੈ, ਉਹਨੂੰ ਇੰਨੀ ਸਮਝ ਰੱਖਣੀ ਚਾਹੀਦੀ ਹੈ ਕਿ ਕਿਹੜੀ ਬਿਮਾਰੀ 'ਚ ਕਿਹੜੀ ਦਵਾਈ ਹੋਣੀ ਚਾਹੀਦੀ ਹੈ। ਅਗਰ ਇਹ ਚੀਜ਼ ਜ਼ਿਮੀਂਦਾਰ ਕਰ ਲੈਂਦਾ ਤਾਂ ਕਦੀ ਮਾਰ ਖਾ ਹੀ ਨਹੀਂ ਸਕਦਾ ਜੀ। ਕੁਆਲਿਟੀ ਉਹਦੀ ਅਗਰ ਉਹਦੇ ਕੋਲ ਉਹਦੀ ਕੁਆਲਿਟੀ ਵਧੀਆ ਹੋਏਗੀ ਤਾਂ ਉਹਦੇ ਬਾਇਰ ਵੀ ਵਧੀਆ ਮਿਲਣਗੇ। ਹਰ ਉਹ ਆਪਣਾ ਮੂੰਹ ਮੰਗਿਆ ਰੇਟ ਲੈ ਸਕਦਾ ਜੀ। ਬਾਇਓ ਦੇ ਉੱਤੇ ਮੰਨ ਲਓ ਕਿਸਾਨ ਆ ਜਾਂਦਾ ਕਿ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਇਹ ਕਣਕ ਹੀ ਹੈ, ਮੰਨ ਲਓ ਹੁਣ ਝੋਨਾ ਕਣਕ ਦੇ ਉੱਤੇ ਹੀ ਅਸੀਂ ਲੈ ਲੈਂਦੇ ਹਾਂ ਜੀ। ਬਾਇਓ ਦੇ ਵਿੱਚ ਅਗਰ ਪੈਦਾ ਕਰਦਾ ਉਹਦਾ ਡਬਲ ਟ੍ਰਿਪਲ ਰੇਟ ਨੇ ਜੀ। ਕਿਸਾਨ ਬਾਇਓ ਦੇ ਉੱਤੇ ਆਏ, ਆਪਣੀ ਇਹਦੇ ਗੁਣਵੱਤਾ ਵਧਾਏ।
ਇੱਕ ਜਿਹੜਾ ਵੱਡਾ ਮੈਨੂੰ ਲੱਗਦਾ ਫੈਕਟਰ ਜਿਹੜੀ ਤੁਸੀਂ ਵੀ ਗੱਲ ਕਰ ਰਹੇ ਸੀ, ਜਿਹੜਾ ਮਿਡਲਮੈਨ ਆ, ਮਿਡਲਮੈਨ ਜਿਹੜਾ ਕਿਸਾਨ, ਜਿਵੇਂ ਅੱਜ ਸਬਜ਼ੀਆਂ ਦੀ ਗੱਲ ਕਰਦੇ ਆ ਤਾਂ ਜਿਹੜਾ ਕਿਸਾਨ ਤੋਂ ਮਿਡਲਮੈਨ ਰੇਟ ਲੈ ਰਿਹਾ, ਵਪਾਰੀ ਰੇਟ ਲੈ ਰਿਹਾ, ਤਾਂ ਮਾਰਕੀਟ ਦੇ ਵਿੱਚ ਰੇਟ ਕੁਝ ਹੋਰ ਆ। ਤਾਂ ਜਿਹੜਾ ਇਹ ਵਿਚੋਲੀਆ ਆ, ਇਹ ਵਿਚੋਲੀਏ ਦਾ ਵੀ ਕਿਸਾਨ ਨੂੰ ਕਾਫੀ ਨੁਕਸਾਨ ਹੁੰਦਾ ਵਾ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਵਿਚੋਲੀਆ ਤਾਂ ਕਿਸਾਨ ਨੂੰ ਛੱਡਣਾ ਪਏਗਾ। ਕਿਸਾਨ ਨੂੰ ਸਭ ਤੋਂ ਪਹਿਲਾਂ ਤਾਂ ਆਪਣੀ ਸ਼ਰਮ ਲਾਹਣੀ ਪਏਗੀ। ਮੰਨ ਲਓ ਸਬਜ਼ੀ ਆਪਣੀ ਪ੍ਰੋਡਿਊਸ ਕਰਦਾ, ਮੰਡੀ ਜਾ ਕੇ ਉਹ ਖੁਦ ਵੇਚੇ। ਸਰਕਾਰ ਨੇ ਐਵੇਂ ਦੇ ਹਾਲਾਤ ਬਣਾਤੇ ਨੇ, ਇਹਦੇ 'ਤੇ ਐਕਸਾਈਜ਼ ਡਿਊਟੀਆਂ ਖਤਮ ਕਰਤੀਆਂ, ਮੰਡੀ ਦੇ ਜੋ ਚਾਰਜਿਸ ਸਨ ਉਹ ਖਤਮ ਕਰਤੇ ਨੇ। ਆਪ ਖੁਦ ਵੇਚੇ ਜਾ ਕੇ। ਜਿਵੇਂ ਹੁਣ ਵੱਡੇ ਵੱਡੇ ਸ਼ਹਿਰਾਂ ਚੰਡੀਗੜ੍ਹ ਕਿਸਾਨ ਮੰਡੀ ਲੱਗਦੀ, ਕਿਸਾਨ ਆਪਣਾ ਮੂੰਹ ਮੰਗਿਆ ਰੇਟ ਲੈ ਸਕਦਾ। ਪਰ ਸਭ ਤੋਂ ਪਹਿਲਾਂ ਕਿਸਾਨ ਨੂੰ ਆਪਣੀ ਸ਼ਰਮ ਛੱਡਣੀ ਪਏਗੀ, ਕੁਆਲਿਟੀ ਉਹਨੂੰ ਵਧਾਉਣੀ ਪਏਗੀ। ਹੁਣ ਬਾਇਰ ਨੂੰ ਵੀ ਇਹ ਪਤਾ ਜੀ ਇਹਦਾ ਘੱਟ ਸਪਰੇਅ ਨੇ ਜਾਂ ਘੱਟ ਇਹਦਾ ਬਿਲਕੁਲ ਵਧੀਆ ਚੀਜ਼ ਆ ਰਹੀ ਹੈ, ਨੈਚੁਰਲੀ ਗੱਲ ਹੈ ਜੀ ਉਹਦੀ ਆਮਦਨੀ ਵੀ ਵਧੇਗੀ। ਬਾਇਰ ਨੂੰ ਜਿਹੜੇ ਵਿੱਚ ਮਿਡਲ ਮੈਨ ਹੈ ਇਹ ਇਹਨੂੰ ਛੱਡਣਾ ਪਏਗਾ। ਸਾਡੇ ਕੋਲ ਵੀ ਕਈ ਆ ਜਾਂਦੇ ਨੇ, ਕਈ ਦੁਕਾਨਦਾਰ ਆ ਜਾਂਦੇ ਨੇ ਵੀ ਅਸੀਂ ਤੁਹਾਡਾ ਵਿਕਵਾ ਦਿੰਦੇ, ਸਾਨੂੰ ਕਦੇ ਜ਼ਰੂਰਤ ਹੀ ਨਹੀਂ ਪਈ।
ਤੇ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਜਿਹੜਾ ਖੇਤੀ ਆ ਹੁਣ ਵੀ ਹੁਣ ਅਨਪੜ੍ਹ ਕਿਸਾਨ ਨਹੀਂ, ਇਹਨੂੰ ਹੁਣ ਪੜ੍ਹੇ ਲਿਖਿਆਂ ਦੇ ਵਿੱਚ ਆਉਣ ਦੀ ਲੋੜ ਹੈ ਜਾਂ ਪੜ੍ਹੇ ਲਿਖੇ ਨੌਜਵਾਨ ਉਹਨਾਂ ਨੂੰ ਵਿੱਚ ਸ਼ਾਮਲ ਹੋਣ ਦੀ ਲੋੜ ਹੈ, ਜਾਂ ਹਲੇ ਵੀ ਸਾਡੇ ਜਿਹੜੇ ਪੂਰਵਜ ਨੇ ਜਾਂ ਉਹੀ ਇਸ ਨੂੰ ਕਿੱਤੇ ਨੂੰ ਅਪਣਾਉਣ?
ਨਹੀਂ ਨਹੀਂ ਜੀ, ਪੜ੍ਹੇ ਲਿਖਿਆਂ ਨੂੰ ਜ਼ਰੂਰ ਇਹਦੇ 'ਚ ਆਉਣਾ ਚਾਹੀਦਾ ਜੀ, ਕਿਉਂਕਿ ਇੱਕ ਜਿਹੜਾ ਇਹ ਜਨਰੇਸ਼ਨ ਦਾ ਗੈਪ ਹੈ, ਇਹ ਤਾਂ ਹੁੰਦਾ ਪਿੱਛੋਂ ਹੁੰਦਾ ਆਇਆ ਅਤੇ ਅੱਗੋਂ ਵੀ ਹੁੰਦਾ ਰਹੇਗਾ। ਬਾਕੀ ਇੰਨਾ ਹੈ ਜੀ, ਹੁਣ ਦਵਾਈਆਂ ਆ ਗਈਆਂ ਨਵੀਆਂ ਨਵੀਆਂ ਆ ਗਈਆਂ, ਨਵੀਂ ਟੈਕਨੀਕਸ ਆ ਗਈਆਂ, ਹੁਣ ਪੜ੍ਹੇ ਲਿਖੇ ਉਹਨੂੰ ਜਲਦੀ ਅਡੋਪਟ ਕਰ ਲੈਣਗੇ, ਜਲਦੀ ਉਹਨੂੰ ਸਮਝ ਲੈਣਗੇ। ਹੁਣ ਇੱਕ ਪੁਰਾਣੀ ਰਵਾਇਤੀ ਖੇਤੀ ਪਿੱਛੋਂ ਚੱਲਦੀ ਆ ਰਹੀ ਹੈ, ਸਾਡੇ ਦਾਦੇ ਪੜਦਾਦੇ ਕਰਦੇ ਆਏ, ਅਸੀਂ ਵੀ ਅੱਗੋਂ ਉਹ ਹੀ ਕਰ ਰਹੇ ਹਾਂ। ਇੱਕ ਪੁਰਾਣੀ ਕਹਾਵਤ ਸੀ ਵੀ ਮਿੱਟੀ ਮਿੱਟੀ 'ਚ ਮਿੱਟੀ ਹੋਣਾ ਪੈਂਦਾ ਜੀ, ਖੂਹ ਦੀ ਮਿੱਟੀ ਖੂਹ ਵਿੱਚ ਜੀ। ਹੁਣ ਇਹ ਇਸ ਲਾਈਨ ਨੂੰ ਛੱਡਣਾ ਪਏਗਾ, ਨਵੇਂ ਨਵੇਂ ਟੈਕਨੀਕਸ ਆ ਗਈਆਂ, ਇਹ ਤਾਂ ਹੁਣ ਪੜ੍ਹਿਆ ਲਿਖਿਆ ਬੰਦਾ ਹੀ ਇਹਨੂੰ ਸਮਝ ਸਕਦਾ ਜੀ। ਇਸ ਦੇ ਉੱਤੇ ਆਉਣਾ ਪਏਗਾ, ਪਾਣੀ ਆਪਣਾ ਬਚਾਉਣਾ ਪਏਗਾ। ਡ੍ਰਿਪ ਸਿਸਟਮ ਹੈ, ਸਪ੍ਰਿੰਕਲਰ ਸਿਸਟਮ ਨੇ, ਇਹ ਹੁਣ ਪੁਰਾਣਾ ਅਨਪੜ੍ਹ ਲੋਕ ਤਾਂ ਇਹਨੂੰ ਇਹ ਅਜੇ ਵੀ ਇਹਨੂੰ ਸ਼ਾਇਦ ਅਡੋਪਟ ਨਾ ਕਰਨ ਇਸ ਸਿਸਟਮ ਨੂੰ। ਪੜ੍ਹਿਆ ਲਿਖਿਆ ਬੰਦੇ ਨੂੰ ਅੱਗੇ ਆਉਣਾ ਪਏਗਾ ਅਤੇ ਇਸ ਸਿਸਟਮ ਦੇ ਉੱਤੇ ਆਉਣਗੇ ਤਾਂ ਬੜੀ ਖੇਤੀ ਨੂੰ ਬਚਾਇਆ ਜਾ ਸਕਦਾ ਜੀ।
ਇਹ ਸੀ ਕਿਸਾਨ ਹਰਵੀਰ ਸਿੰਘ, ਜਿਨ੍ਹਾਂ ਨੇ 2 ਕਨਾਲ ਤੋਂ ਜਿਹੜਾ ਹੈ ਖੇਤੀ ਸ਼ੁਰੂ ਕੀਤੀ ਨਰਸਰੀ, ਅੱਜ ਜਿਹੜਾ 14 ਏਕੜ ਤੋਂ ਵੱਧ ਜਿਹੜਾ ਨਰਸਰੀ ਦੇ ਵਿੱਚ ਖੇਤੀ ਕਰ ਰਹੇ ਨੇ ਤੇ ਔਰ ਚੋਖਾ ਮੁਨਾਫਾ ਕਮਾ ਰਹੇ ਨੇ। ਆਲੇ ਦੁਆਲੇ ਵਿੱਚ ਮਾਰਕੀਟ ਵੀ ਚੰਗੀ ਹੈ, ਇੱਕ ਸਟੇਟ ਤੋਂ ਨਹੀਂ ਬਲਕਿ ਦੂਜੇ ਸੂਬਿਆਂ ਤੋਂ ਵੀ ਜਿਹੜਾ ਹੈ ਇਹਨਾਂ ਦੀ ਮਾਰਕੀਟ ਹੋ ਰਹੀ ਹੈ। ਤੇ ਇਹਨਾਂ ਦਾ ਸਿਰਫ ਇੱਕੋ ਹੀ ਇੱਕ ਆਧਾਰ ਹੈ ਮੁਨਾਫੇ ਕਮਾਉਣ ਦਾ, ਲਾਗਤ ਕਿਵੇਂ ਘੱਟ ਤੋਂ ਘੱਟ ਕੀਤੀ ਜਾਵੇ ਤੇ ਇਸ ਦੇ ਨਾਲ ਕੁਆਲਿਟੀ ਕਿਵੇਂ ਵਧਾਈ ਜਾ ਸਕੇ। ਇਹੀ ਦੋ ਤਿੰਨ ਕਾਰਨ ਨੇ ਜਿਹਦੇ ਸਦਕਾ ਜਿਹੜਾ ਇਹਨਾਂ ਦੇ ਪੌਦਿਆਂ ਦੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ। ਤੇ ਇਹਨਾਂ ਕਿਸਾਨ ਦਾ ਕਹਿਣਾ ਹੈ ਕਿ ਕਿਸਾਨ ਜੇਕਰ ਅੰਧਾ ਧੁੰਦ ਕਿਸੇ ਦੇ ਪਿੱਛੇ ਨਾ ਲੱਗੇ, ਆਪਦੇ ਦਿਮਾਗ ਨਾਲ ਸੋਚੇ, ਤਜਰਬੇ ਨਾਲ ਸੋਚੇ ਤੇ ਇਸ ਦੇ ਨਾਲ ਜਿਹੜਾ ਹੈ ਮਿਡਲਮੈਨ ਤੇ ਭਰੋਸਾ ਨਾ ਕਰਕੇ ਆਪਦੇ ਕੰਜ਼ੂਮਰ ਨਾਲ ਜਿਹੜਾ ਹੈ ਡਾਇਰੈਕਟ ਸੰਬੰਧ ਬਣਾਵੇ, ਤਾਂ ਉਹਦੇ ਨਾਲ ਕਿਸਾਨ ਕੁਛ ਹਟ ਕੇ ਕੁਛ ਕਰ ਸਕਦਾ ਹੈ, ਕਿਸਾਨ ਵੱਧ ਕਮਾਈ ਕਰ ਸਕਦਾ ਹੈ। ਸੁਖਵਿੰਦਰ ਸਿੰਘ, ABP Sanjha, Shahabad.